ਨੇੜੇ ਇੱਥੇ ਰੋਡ ਤੇ ਪ੍ਰਦਰਸ਼ਨ ਕਰਨਾ
ਨੇੜੇ। ਸਾਫਲੇ ਮੂਹਰੇ ਸਾੜ ਦਿੰਦੇ ਸਰ, ਸਾਫਲੇ ਦਾ ਵੀ ਇੱਥੇ ਨੇੜੇ ਹੀ ਆ। ਆਹ ਰੋਡ
ਆ ਬਰਿੰਦਰ ਪਾਰਕ ਦੇ ਕੋਲ।
ਹੈਲੋ, ਧੰਨਵਾਦ ਜੀ। ਬਹੁਤ ਬਹੁਤ ਸਤਿਕਾਰਯੋਗ ਸਾਡੇ ਐਮ.ਐਲ.ਏ ਸਾਹਿਬ, ਸਤਿਕਾਰਯੋਗ ਮਨੀਸ਼ ਭਾਰਦਵਾਜ ਜੀ, ਚੇਅਰਮੈਨ ਮਾਰਕੀਟ ਮਾਧੋਪੁਰ ਜੀ, ਜੋਗਾ ਰਾਮ ਭੁੱਲਾਰਾਈ ਜੀ, ਉਹਨਾਂ ਨੇ ਵਿਚਾਰ ਸਾਂਝੇ ਕਰਨੇ ਆ। ਉਹਨਾਂ ਤੋਂ ਪਹਿਲਾਂ ਮੈਂ ਨਾਅਰੇ ਲਾਵਾਂਗਾ। ਸਰਦਾਰ ਬਲਵਿੰਦਰ ਸਿੰਘ ਜੀ ਧਾਲੀਵਾਲ, ਸਰਦਾਰ ਬਲਵਿੰਦਰ ਸਿੰਘ ਮੁਰਦਾਬਾਦ। ਸੋ ਮੈਂ ਸਾਰੇ ਹੀ ਪਾਰਟੀ ਦੇ ਵਰਕਰਾਂ ਨੂੰ ਬੇਨਤੀ ਕਰਦਾ ਵੀ
ਤੇ ਬਾਕੀ ਜਿਹੜੇ ਹੋਰ ਵਿੰਗ ਸਾਰੇ ਆਏ ਨੇ, ਉਹਨਾਂ ਦੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਹੈ, ਵਰਕਰਸ ਹੈਗੇ ਨੇ, ਸਭ ਤੋਂ ਪਹਿਲਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਹੀ ਸ਼ਾਰਟ ਨੋਟਿਸ ਤੇ, ਕਿਉਂਕਿ ਕੱਲ੍ਹ ਸ਼ਾਮ ਨੂੰ ਹੀ ਤੁਹਾਨੂੰ ਮੈਸੇਜ ਲਾਏ ਗਏ, ਤੁਸੀਂ ਵੱਡੀ ਗਿਣਤੀ ਵਿੱਚ ਆਏ ਹੋ, ਕਿਉਂਕਿ ਸਾਰੇ ਜਾਣਦੇ ਹੈਗੇ ਕਿ ਅੱਜ ਦੇ ਜੋ ਧਰਨੇ ਹੈਗੇ ਨੇ, ਇਹ ਸਾਰੇ ਪੰਜਾਬ ਵਿੱਚ ਹੀ ਜਿਹੜਾ ਹੈਗਾ ਡੀ.ਐਸ.ਪੀ ਦਫ਼ਤਰ ਦੇ ਸਾਹਮਣੇ ਜਿਹੜੇ ਹੈਗੇ ਧਰਨੇ, ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹੈ, ਕਿਉਂਕਿ ਅੱਜ ਹਰ ਇੱਕ ਜਿਹੜਾ ਪੰਜਾਬ ਵਾਸੀ ਹੈ, ਬੇਸ਼ੱਕ ਦੀ ਉਹ ਬੱਚਾ, ਬੇਸ਼ੱਕ ਦੀ ਬਜ਼ੁਰਗ ਹੈ, ਬੇਸ਼ੱਕ ਦੀ ਉਹ ਲੇਡੀਜ਼ ਹੈਗੇ, ਸਾਰਿਆਂ ਦੇ ਜ਼ੁਬਾਨ ਤੇ ਇੱਕੋ ਹੀ ਗੱਲ ਹੈਗੀ ਹੈ ਕਿ ਜਦ ਦੀ ਇਹ ਸਰਕਾਰ ਆਈ ਹੈ, ਇਹ ਹਰ ਪੱਖੋਂ ਫੇਲ ਹੋ ਗਈ ਹੈ। ਬੇਸ਼ੱਕ ਦੀ ਉਹ ਲਾਅ ਐਂਡ ਆਰਡਰ ਹੈ, ਬੇਸ਼ੱਕ ਦੀ ਉਹ ਮਹਿੰਗਾਈ ਹੈ, ਬੇਸ਼ੱਕ ਦੀ ਉਹ ਡਿਵੈਲਪਮੈਂਟ ਹੈ, ਕੋਈ ਵੀ ਜਿਹੜਾ ਬੇਸ਼ੱਕ ਦੀ ਕੋਈ ਖੇਤਰ ਲੈ ਲਈਏ, ਕੈਟਾਗਰੀ ਲੈ ਲਈਏ, ਤਾਂ ਹਰ ਸਾਈਡ ਤੇ ਜਿਹੜੀ ਪਿੱਛੇ ਜਾ ਰਹੀ ਹੈਗੀ, ਕਿਉਂਕਿ ਰੀਜ਼ਨ ਇਹਦਾ ਹੈਗਾ ਕਿ ਸਰਕਾਰ ਦੇ ਵਿੱਚ ਲੋਕਾਂ ਦਾ ਭਲਾ ਕਰਨ ਦੀ ਤਮੰਨਾ ਹੀ ਨਹੀਂ ਹੈ, ਉਹਨਾਂ ਦੇ ਵਿੱਚ ਇੱਛਾ ਸ਼ਕਤੀ ਨਹੀਂ ਹੈਗੀ, ਉਹ ਚਾਹੁੰਦੇ ਨਹੀਂ। ਜਿਵੇਂ ਕਈ ਵਾਰੀ ਮੈਂ ਜਦੋਂ ਨੌਕਰੀ ਕਰਦਾ ਸੀ ਤਾਂ ਕਾਫੀ ਦਰਿਆਵਾਂ ਦੇ ਵਿੱਚ ਜਿਹੜੇ ਨੌਕਰੀ ਕਰਨ ਦਾ ਮੌਕਾ ਮਿਲਿਆ, ਜਦੋਂ ਫਲੱਡਸ ਵਗੈਰਾ ਆ ਜਾਂਦੇ ਸੀ ਤਾਂ ਕਈ ਵਾਰੀ ਪਾਣੀ 'ਚ ਜਾਣਾ, ਤਾਂ ਕਈ ਵਾਰੀ ਇਸ ਤਰ੍ਹਾਂ ਦੀ ਪੋਜੀਸ਼ਨ ਆ ਜਾਂਦੀ ਵੀ ਕਿਸ਼ਤੀ ਨੂੰ ਖਾਲੀ ਛੱਡ ਦਈਦਾ ਸੀ ਵੀ ਹੁਣ ਇਹਨੂੰ ਪਾਣੀ ਦੇ ਸਹਾਰੇ ਚੱਲਣ ਦਿਓ। ਤੋ ਇਸ ਕਰਕੇ ਇਸੇ ਤਰ੍ਹਾਂ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਆਪ ਸਰਕਾਰ ਹੈ, ਇਹਨੇ ਜਿਹੜਾ ਇਹ ਤਹੱਈਆ ਕਰ ਲਿਆ ਹੈਗਾ ਕਿ ਹੁਣ ਇਹ ਕਿਸ਼ਤੀ ਜਿਹੜੀ ਡਾਵਾਂਡੋਲ ਹੈ, ਇਹਨੂੰ ਛੱਡ ਦਿਓ, ਇਹ ਆਪਣੇ ਆਪ ਕਿਸੇ ਨਾ ਕਿਸੇ ਕੰਢੇ ਤੇ ਲੱਗੇਗੀ। ਔਰ ਇਹਦਾ ਕੰਢਾ ਕਿੱਥੇ ਜਾ ਕੇ ਲੱਗਣਾ ਹੈਗਾ? ਕੰਢਾ ਇਹਦਾ ਲੱਗਣਾ ਹੈਗਾ ਜਦੋਂ 27 ਚ ਇਲੈਕਸ਼ਨ ਹੋਣੀ ਹੈ ਤਾਂ ਕਾਂਗਰਸ ਨਾਲ ਜਾ ਕੇ ਲੱਗਣਾ। ਕਾਂਗਰਸ ਕਿਉਂਕਿ ਪਾਰਟੀ ਤਿਆਰ ਖੜ੍ਹੀ ਹੈ। ਪਰ ਅੱਜ ਜਿਹੜੇ ਰੋਸ ਮੁਜ਼ਾਹਰੇ ਹੈਗੇ ਨੇ, ਅੱਜ ਦੇ ਜਿਹੜੇ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਹੈਗੀਆਂ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਸਤੇ ਨਾ ਤਾਂ ਇੱਥੇ ਬੀਐਸਪੀ ਹੈਗੀ ਹੈ, ਨਾ ਇੱਥੇ ਅਕਾਲੀ ਦਲ ਹੈਗਾ ਤੇ ਨਾ ਹੀ ਬੀਜੇਪੀ ਹੈਗੀ ਹੈ। ਕਿਉਂਕਿ ਬੀਜੇਪੀ ਵਾਲਿਆਂ ਤੋਂ ਤਾਂ ਹਜੇ ਲੱਗਦਾ ਮੇਰਾ ਜਿਹੜਾ ਪਿਛਲੇ 10 ਸਾਲ ਦਾ ਬੁਖਾਰ ਚੜ੍ਹਿਆ ਸੀ, ਖਾਸ ਕਰਕੇ ਫਗਵਾੜੇ 'ਚ, ਉਹ ਹਜੇ ਉਤਰਿਆ ਹੀ ਨਹੀਂ ਗਾ ਸਰਕਾਰ ਦੇ, ਹਜੇ ਨਸ਼ਾ ਹੀ ਹੈ ਕੋਈ ਸਰਕਾਰ ਸਾਡੀ ਹੋਈ ਹੈ ਜੀ, ਕੋਈ ਨਾ ਚੱਲਦੀ ਹੈ। ਤੋ ਇਸ ਕਰਕੇ ਅੱਜ ਜਿਹੜਾ ਹੈਗਾ ਅਸੀਂ ਇੱਥੇ ਲਾਮਬੰਦ ਹੋਏ। ਮੈਂ ਇੱਕ ਹੋਰ ਵੀ ਗੱਲ ਸੁਣਾਉਂਦਾ, ਮੈਂ 2000 ਇੱਕ ਦੇ ਵਿੱਚ ਐਸਡੀਐਮ ਦਸੂਹਾ ਸੀਗਾ, ਤਾਂ ਉਦੋਂ ਸਾਡੇ ਡੋਗਰਾ ਸਾਹਿਬ ਹੁੰਦੇ ਸੀਗੇ ਜਿਹੜੇ ਹੈਲਥ ਮਿਨਿਸਟਰ ਰਹੇ ਨੇ। ਉਦੋਂ ਬਾਅਦ 2002 ਚ ਗੌਰਮੈਂਟ ਬਣੀ, ਤਾਂ ਮੈਂ ਉੱਥੇ 3-4 ਮਹੀਨੇ ਰੈਸਟ ਹਾਊਸ ਹੀ ਰਹਿੰਦਾ ਹੁੰਦਾ ਸੀਗਾ। ਉਹ ਸਰਦੀਆਂ ਜਿਹੇ ਦਾ ਮੌਸਮ ਸੀਗਾ, ਤਾਂ ਉਹਨਾਂ ਨੇ ਵੀ ਮੀਟਿੰਗ ਰੈਸਟ ਹਾਊਸ ਹੀ ਕਰਦੇ, ਕਿਉਂਕਿ ਹੋਰ ਤਾਂ ਜਗ੍ਹਾ ਹੁੰਦੇ ਬਾਹਰ ਉਹਨਾਂ ਨੇ ਲੌਂਜ 'ਚ ਇੱਕ ਦਰੀ ਵਿਛਾ ਲੈਣੀ, ਤਾਂ ਦਰੀ ਦੇ ਉੱਪਰ ਉਹ ਮੇਰੇ ਕੋਲ ਵੱਧ ਤੋਂ ਵੱਧ ਲਾਈਏ ਤਾਂ 7-8 ਬੰਦੇ ਬਹਿੰਦੇ ਹੁੰਦੇ ਸੀ। ਉਹ ਦਰੀ ਤੇ ਇੰਨੇ ਕੀ ਬਹਿੰਦੇ ਆ। ਮੈਂ ਜਦੋਂ ਆਉਣਾ ਦੁਪਹਿਰ ਨੂੰ ਲੰਚ ਟਾਈਮ ਤੋਂ ਉਹਨਾਂ ਬੈਠੇ ਮੀਟਿੰਗ ਕਰਨੀ, ਮੈਂ ਕਿਹਾ ਯਾਰ ਵੀ ਐਡੀ ਵੱਡੀ ਪਾਰਟੀ ਹੈ, ਬੰਦੇ 7-8 ਹੀ ਬਹਿੰਦੇ ਹੈਗੇ ਨੇ ਇਹ। ਇਸ ਕਰਕੇ ਮੈਂ ਸੋਚਣਾ ਵੀ ਯਾਰ ਪੋਜੀਸ਼ਨ ਖਰਾਬ ਲੱਗਦੀ ਹੈਗੀ ਹੈ। ਤਾਂ 2002 ਵਾਲੀ ਇਲੈਕਸ਼ਨ ਆਈ ਤਾਂ ਉਹ ਜਿੱਤੇ, ਕਾਂਗਰਸ ਸਾਡੀ ਉੱਥੇ ਜਿੱਤੀ ਚੰਗੀ ਮਾਰਜਨ ਤੇ ਜਿੱਤ ਕੇ, ਤੇ ਉਹਨਾਂ ਨੇ ਜਿਹੜੀ ਹੈਗੀ ਹੈ ਇੱਥੇ ਜਿਹੜੀ ਜਿੱਤ ਪ੍ਰਾਪਤ ਕਰਕੇ ਉਹ ਮਿਨਿਸਟਰ ਵੀ ਬਣੇ, ਹੈਲਥ ਮਿਨਿਸਟਰ ਬਣੇ। ਤਾਂ ਇਸ ਕਰਕੇ ਜੋ ਸਾਨੂੰ ਪਾਰਟੀ ਹੁਕਮ ਦਿੰਦੀ ਆ ਵੀ ਅੱਜ ਤੁਸੀਂ ਇੰਨੇ ਕੁ ਬੰਦਿਆਂ ਦਾ ਧਰਨਾ ਲਾਉਣਾ, ਅਸੀਂ ਓਨੇ ਕੁ ਬੰਦੇ ਕਾਲ ਕਰੀਦੇ, ਵੱਧ ਨਹੀਂ ਕਰੀਦੇ ਹੈਗੇ। ਤਾਂ ਇਸ ਕਰਕੇ ਤੁਸੀਂ ਪਿਛਲੇ ਧਰਨੇ 'ਚ ਵੀ ਔਰ ਅੱਜ ਦੇ ਧਰਨੇ ਵਿੱਚ ਵੀ ਤੁਸੀਂ ਜਿਹੜਾ ਹੈਗਾ ਜਿੰਨੀ ਸਾਨੂੰ ਪਾਰਟੀ ਹੁਕਮ ਲਾਉਂਦੀ ਹੈ ਵੀ ਇੰਨੇ ਕੁ ਬੰਦੇ ਤੁਸੀਂ ਕਾਲ ਕਰਨੇ, ਓਨੇ ਪਾਰਟੀਆਂ ਤੋਂ ਬੁਲਾ ਕੇ ਧੰਦਾ ਤੁਸੀਂ ਜਿਹੜਾ ਹੈਗਾ ਉਹ ਤੁਸੀਂ ਧਰਨਾ ਲਾਉਣਾ ਹੈਗਾ। ਤਾਂ ਇਸ ਕਰਕੇ ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਆਏ ਹੋ। ਤੋ ਜੇ ਇੱਕ ਵਾਰ ਮੇਰਾ ਖਿਆਲ ਲੱਗਦਾ ਜੇ ਉਹ 8 ਬੰਦੇ ਉਦੋਂ ਬੈਠ ਕੇ ਮੀਟਿੰਗ ਕਰਕੇ ਜਿੱਤ ਪ੍ਰਾਪਤ ਕਰ ਸਕਦੀ ਆ, ਤਾਂ ਅਸੀਂ ਤਾਂ ਇੱਥੇ 250-300 ਬੰਦਾ ਹੈਗਾ, ਤੇ ਉਸ ਕਰਕੇ 250-300 ਬੰਦਾ ਤਾਂ ਲੱਗਦਾ ਅਗਲੇ 5-6 ਸਾਲ ਕਿਹਾ 5-6 ਵਾਰੀ ਇਹਨਾਂ ਨੂੰ ਨਹੀਂ ਛੱਡਦੇ। ਤੋ ਇਸ ਕਰਕੇ ਆਪਾਂ ਨੂੰ ਬੇਸ਼ੱਕ ਦੀ ਅੱਜ ਸਾਰੇ ਪੰਜਾਬ ਵਿੱਚ ਨਹੀਂ, ਸਾਰੇ ਦੇਸ਼ ਵਿੱਚ ਵੀ ਔਰ ਸਾਰੇ ਸੰਸਾਰ ਵਿੱਚ ਇੱਕੋ ਇੱਕੋ ਗੱਲ ਦਾ ਵਿਚਾਰ ਕੀਤਾ ਜਾ ਰਿਹਾ ਔਰ ਹਰ ਦੇ ਮੂੰਹ ਤੇ ਗੱਲ ਹੈਗੀ ਹੈ ਕਿ ਯਾਰ 2022 ਦੇ ਵਿੱਚ ਜਦੋਂ ਇਲੈਕਸ਼ਨ ਹੋਈਆਂ ਹੈਗੀਆਂ ਉਦੋਂ ਸਾਰੇ ਪੰਜਾਬ ਵਾਸੀ ਬਹੁਤ ਵੱਡੀ ਗਿਣਤੀ ਕਰ ਗਏ। ਸਰਕਾਰ ਉਹ ਬਣਾ ਦਿੱਤੀ ਹੈ ਜਿਹਦਾ ਅੱਗਾ ਹੈਗਾ ਨਾ ਪਿੱਛਾ ਹੈਗਾ, ਕਿਉਂਕਿ ਪਿੱਛਾ ਹੈ ਹੀ ਨਹੀਂ ਸੀਗਾ ਤਾਂ ਅੱਗੇ ਨੂੰ ਖਤਮ ਕਰੀ ਜਾ ਰਹੇ ਨੇ। ਤਾਂ ਕੋਈ ਸਿਆਣਾ ਬੰਦਾ ਹੁੰਦਾ, ਜੇ ਕਿਸੇ ਦਾ ਪਿੱਛਾ ਨਹੀਂ ਹੈਗਾ ਤਾਂ ਉਹ ਅੱਗੇ ਨੂੰ ਸਵਾਰ ਲੈਂਦਾ ਵੀ ਇਹ ਸਵਾਰ ਲੈਂਦਾ। ਤੋ ਜਿਵੇਂ ਪਹਿਲਾਂ ਕਿਹਾ ਇਹਨਾਂ ਨੇ ਕਿਸ਼ਤੀ ਛੱਡੀ ਹੋਈ ਆ, ਹੁਣ ਜਿੱਧਰ ਮਰਜ਼ੀ ਕੰਢੇ ਤੇ ਲੱਗ ਜਾਵੇ ਤੇ ਇਹਨਾਂ ਨੇ ਸਵਾਰਨ ਸਵੂਰਨ ਵਾਲਾ ਕੰਮ ਹੈ ਨਹੀਂ। ਪਰ ਅੱਜ ਇੱਕੋ ਇੱਕ ਆਪ ਪਾਰਟੀ ਦਾ ਪਲੱਸ ਨਾਲ ਹੀ ਜਿੰਨੇ ਵੀ ਇਹਨਾਂ ਦੇ ਲੀਡਰਸ ਹੈਗੇ ਨੇ, ਜਿੰਨੇ ਵੀ ਗੌਰਮੈਂਟ ਹੈਗੀ ਆ, ਇਹਨਾਂ ਦਾ ਇੱਕੋ ਇੱਕ ਮਕਸਦ ਹੈਗਾ ਕਿ ਲੁੱਟਣਾ ਹੈ ਔਰ ਲੁੱਟਣ ਦਾ ਜ਼ੋਰ ਲਾਈ ਆ। ਕਿਉਂਕਿ ਪਹਿਲੇ 6 ਮਹੀਨੇ ਇਹਨਾਂ ਨੇ ਬੜਾ ਜ਼ੋਰ ਰੱਖਿਆ, ਐਮਐਲਏ ਨੂੰ ਨੇੜੇ ਨਹੀਂ ਲੱਗਣ ਦਿੱਤਾ, ਪਰ ਇਹਨਾਂ ਨੇ ਦੇਖਿਆ ਵੀ ਕੰਮ ਖਰਾਬ ਹੋ ਗਿਆ, ਗੌਰਮੈਂਟ ਚਲਾਉਣੀ ਸਾਡੇ ਵੱਸ ਦੀ ਰੋਗ ਨਹੀਂ। ਤਾਂ ਇਹਨਾਂ ਨੇ ਜਿਹੜਾ 1.5 ਸਾਲ ਪਹਿਲਾਂ ਇਹਨਾਂ ਨੇ ਸਭ ਦੀਆਂ ਜਿਹੜੀਆਂ ਲਗਾਮਾਂ ਖੋਲ੍ਹਤੀਆਂ ਵੀ ਹੁਣ ਲੁੱਟ ਲਓ ਜੋ ਲੁੱਟਣਾ ਹੈਗਾ, ਇਸ ਤੋਂ ਬਾਅਦ ਤਾਂ ਮੌਕਾ ਲੱਗਣਾ ਹੈ ਕਿ ਇਸ ਕਰਕੇ ਅੱਜ ਹਰ ਇਹ ਨਹੀਂ ਅਸੀਂ ਪਾਰਟੀ 'ਚ ਆਪੋਜੀਸ਼ਨ 'ਚ ਅਸੀਂ ਗੱਲ ਕਰ ਰਹੇ ਹਾਂ, ਇਹ ਤੁਸੀਂ ਕਿਸੇ ਮੁਹੱਲੇ 'ਚ ਜਾ ਕੇ ਗੱਲ ਕਰ ਲਓ, ਕਿਤੇ ਕੋਈ ਸੱਥ ਦੇ ਵਿੱਚ ਬੈਠਾ ਕੋਈ ਤਾਸ਼ ਖੇਡਦਾ ਉੱਥੇ ਜਾ ਕੇ ਗੱਲ ਕਰ ਲਓ, ਕੋਈ ਰਿਕਸ਼ੇ ਵਾਲਿਆਂ ਨਾਲ ਗੱਲ ਕਰ ਲਓ, ਕੋਈ ਤਹਿਸੀਲ ਦੇ ਵਿੱਚ ਕਰ ਲਓ, ਕੋਈ ਜਿਹੜਾ ਮਰਜ਼ੀ ਦਫ਼ਤਰ ਚਲੇ ਜਾਓ, ਉਹ ਇੱਕੋ ਇੱਕ ਗੱਲ ਹੁੰਦੀ ਹੈ ਜੀ, ਇਹ ਤਾਂ ਸਰਕਾਰ ਨੇ ਜੀ ਬਸ ਲੁੰਬੇ ਹੀ ਲਾ ਦਿੱਤੇ ਨੇ, ਹੁਣ ਤੁਸੀਂ ਇਹਨਾਂ ਦਾ ਭਲਾ ਹੀ ਹੈ, ਪਰਮਾਤਮਾ ਹੀ ਬਚਾਊਗਾ ਇਹਨਾਂ ਦਾ। ਤੋ ਇਸ ਕਰਕੇ ਨਾਲ ਇਹਦਾ ਵੀ ਹੈਗਾ ਕਿਉਂਕਿ ਜਿਹੋ ਜਿਹੇ ਆਪਾਂ ਕੰਮ ਕਰਦੇ ਹਾਂ ਤਾਂ ਉਹੋ ਜਿਹਾ ਜਿਹੜਾ ਖਮਿਆਜਾ ਭੁਗਤਣਾ ਪੈਂਦਾ ਹੈਗਾ।
ਤੋ ਇਸ ਕਰਕੇ ਅੱਜ ਜਿਹੜਾ ਧਰਨਾ ਹੈਗਾ, ਇਹ ਜਿਹੜਾ ਹੈਗਾ ਲਾਅ ਐਂਡ ਆਰਡਰ ਤੇ ਲੱਗਿਆ ਹੈਗਾ। ਇਸ ਤੋਂ ਪਹਿਲਾਂ ਜਦੋਂ ਤੇਲ ਦੀਆਂ ਕੀਮਤਾਂ ਵਧੀਆਂ ਸੀਗੀਆਂ ਤਾਂ ਅਸੀਂ ਜਿਹੜਾ ਹੈਗਾ ਐਸਡੀਐਮ ਦਫ਼ਤਰ ਦੇ ਵਿੱਚ ਧਰਨਾ ਲਾਇਆ ਸੀਗਾ। ਤਾਂ ਥੋੜ੍ਹੇ ਦਿਨਾਂ ਵਿੱਚ ਫੇਰ ਇੱਕ ਜਿਹੜਾ ਡਿਸਟ੍ਰਿਕਟ ਲੈਵਲ ਤੇ ਧਰਨਾ ਲੱਗ ਜਾ ਰਿਹਾ, ਕਿਉਂਕਿ ਮੇਨ ਮੈਂ ਪਹਿਲਾਂ ਹੀ ਆਖਿਆ ਕਿ ਇੱਕੋ ਹੀ ਪਾਰਟੀ ਜਿਹੜੀ ਕਾਂਗਰਸ ਪਾਰਟੀ ਹੈ, ਜਿਹੜੇ ਲੋਕਾਂ ਦੀਆਂ ਦਰਪੇਸ਼ ਮੁਸ਼ਕਲਾਂ ਨੂੰ ਉਹਨਾਂ ਨੂੰ ਉਜਾਗਰ ਕਰ ਰਹੀ ਹੈ, ਗੌਰਮੈਂਟ ਦੇ ਧਿਆਨ ਵਿੱਚ ਲਿਆ ਰਹੀ ਹੈ, ਬੇਸ਼ੱਕ ਕਦੇ ਉਹ ਅਸੈਂਬਲੀ ਸੈਸ਼ਨ ਦੇ ਵਿੱਚ ਹੋਵੇ।
ਠੀਕ ਆ ਸਰ।